ਅੱਜ ਗੱਲ ਕਰਦੇ ਹਾਂ ਆਪਾਂ ਸ਼ੀਲੂ ਬਾਹੂ ਅਕਬਰਪੁਰ, ਸ਼ਾਜੀ ਸ਼ਕਰਪੁਰ, ਫਰਿਆਦ ਸ਼ਕਰਪੁਰ, ਜੱਗੂ ਹਾਕਮ ਵਾਲੀਆ, ਦੀਪ ਦਬੋਨਾ। ਅੱਜ ਕਿਹੜੇ ਕਿਹੜੇ ਵੱਡੇ ਸੁਪਰਸਟਾਰ ਪਹੁੰਚਣਗੇ ਇਸ ਕਬੱਡੀ ਕੱਪ ਤੇ, ਲਾਸਟ ਤੱਕ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਕਬੱਡੀ ਅਪਡੇਟ 2K ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਵੀਰ ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ ਤੇ ਤੁਸੀਂ ਦੇਖ ਸਕੋ ਕਿਹੜੇ ਕਬੱਡੀ ਕੱਪ ਤੇ ਕਿਹੜੀਆਂ ਟੀਮਾਂ ਬਣੀਆਂ ਤੇ ਕਿਹੜੇ ਸੁਪਰਸਟਾਰ ਪਹੁੰਚ ਰਹੇ ਆ। ਆਪਾਂ ਰੋਜ਼ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ
ਜੇ ਅੱਜ ਆਪਾਂ ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ, ਪਹਿਲਾ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਪਿੰਡ ਸ਼ਾਦੀ ਹੇਰੀ, ਜ਼ਿਲ੍ਹਾ ਸੰਗਰੂਰ ਵਿੱਚ। ਇੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 1 ਲੱਖ, ਦੂਜਾ ਇਨਾਮ 71,000, ਬੈਸਟ ਰੇਡਰ ਤੇ ਜਾਫੀ ਲਈ 31-31 ਹਜ਼ਾਰ ਦੀ ਨਗਦ ਰਾਸ਼ੀ ਹੋਵੇਗੀ। ਇਸ ਦਾ live official website live on WW123 ਤੇ ਲਾਈਵ ਤੇ ਚੱਲੇਗਾ। ਬਹੁਤ ਵਧੀਆ ਮੈਚ ਕਰਵਾਏ ਜਾਣੇ ਆ। ਇੱਥੇ ਟੀਮਾਂ ਵੀ ਬਹੁਤ ਚੋਟੀ ਦੀਆਂ ਬਣ ਕੇ ਪੁੱਜ ਰਹੀਆਂ। ਦੱਸਦੇ ਹਾਂ ਤੁਹਾਨੂੰ ਟੀਮਾਂ, ਕਰਦੇ ਹਾਂ ਕਲੀਅਰ ਪਲੇਅਰ। ਜੇ ਆਪਾਂ ਗੱਲ ਕਰੀਏ ਅੱਜ ਧਨੌਰੀ ਦੀ ਟੀਮ ਵਿੱਚ ਬੂਰੀਆ ਸਿਆਸਰ ਖੇਡੇਗਾ, ਧਾਕੜ ਗੋਗੜੀਆਂ, ਸਜਿਨ ਗੋਗਲੀ, ਮਣੀ ਧਨੌਰੀ, ਸ਼ੇਰੂ ਧਨੌਰੀ, ਗੱਬਰ ਧਨੌਰੀ ਆਦਿ। ਚੋਟੀ ਦੀ ਟੀਮ ਅੱਜ ਧਨੌਰੀ ਦੀ ਖੇਡੇਗੀ। ਇਹ ਧਨੌਰੀ ਦੇ ਪਲੇਅਰ ਜਮਾਂ ਕਲੀਅਰ ਆ। ਤੇ ਅੱਜ ਨਗਲੇ ਦੀ ਟੀਮ ਵੀ ਇੱਥੇ ਬਹੁਤ ਵਧੀਆ ਬਣ ਕੇ ਪੁੱਜ ਰਹੀ ਹੈ। ਨਗਲੇ ਵਿੱਚ ਕਾਕਾ ਨਗਲਾ, ਤਨਵੀਰ ਤਲਵੰਡੀ ਰਾਏ, ਹੋਰ ਵੀ ਦੋ ਪਲੇਅਰ ਚੋਟੀ ਦੇ ਹੋਣਗੇ। ਨਗਲੇ ਦੀ ਟੀਮ ਪੂਰੀ ਘੈਂਟ ਬਣ ਕੇ ਪੁੱਜ ਰਹੀ ਹੈ ਅੱਜ ਸ਼ਾਦੀ ਹੇਰੀ ਦੇ ਕੱਪ ਤੇ। ਆਲਮਗੀਰ ਦੀ ਵੀ ਸਿਰਾ ਟੀਮ ਬਣ ਕੇ ਪੁੱਜ ਰਹੀ ਹੈ। ਆਲਮਗੀਰ ਵਿੱਚ ਅੱਜ ਖੇਡੇਗਾ ਏਕਮ ਮੀਰਪੁਰ, ਮਣੀ ਮੱਲੀਆਂ, ਕਾਲੇ ਧਨੌਲਾ ਸ਼ਾਇਦ ਖੇਡੇ, ਹਲੇ ਪੱਕਾ ਕਲੀਅਰ ਨਹੀਂ। ਜਸ਼ਨ ਆਲਮਗੀਰ ਚੋਟੀ ਦੀ ਟੀਮ ਬਣਾ ਕੇ ਲੈ ਕੇ ਆ ਰਿਹਾ। ਹੋ ਸਕਦਾ ਕਾਲੇ ਧਨੌਲੇ ਦੀ ਥਾਂ ਜਾਂ ਏਕਮ ਮੀਰਪੁਰ ਦੀ ਥਾਂ ਜਾਫੀ ਸੀਰਾ ਧੂੜਕੋਟ ਹੋਵੇ, ਹਲੇ ਪੱਕਾ ਕਲੀਅਰ ਨਹੀਂ। ਅੱਜ ਜੋ ਆ ਵੱਡਾ ਸਨਮਾਨ ਕੀਤਾ ਜਾਣਾ, ਕਮਲ ਜਾਂਗਪੁਰੀਏ ਦਾ ਮਾਣ ਸਨਮਾਨ ਨੁਕਰੇ ਘੋੜੇ ਨਾਲ ਕੀਤਾ ਜਾਵੇਗਾ। ਦਿਓ ਮੁਬਾਰਕਾਂ ਵੀਰ ਨੂੰ। ਜੋ ਆਨੰਦਪੁਰ ਦੀ ਚੈਂਪੀਅਨਸ਼ਿਪ ਬਾਰੇ ਗੱਲ ਕਰੀਏ, ਅੱਜ ਮੈਚ ਹੁਣ ਸਟਾਰਟ ਹੋਣ ਲੱਗੇ ਹੀ ਆਨੰਦਪੁਰ ਸਾਹਿਬ ਦੀ ਧਰਤੀ ਤੇ। ਪਹਿਲਾ ਇਨਾਮ 8.5 ਲੱਖ, ਦੂਜਾ ਇਨਾਮ 6.5 ਲੱਖ। ਇੱਥੇ ਚੋਟੀ ਦੀਆਂ ਟੀਮਾਂ ਅੱਜ ਜਿਵੇਂ ਮੋਗਾ ਮੁਕਤਸਰ ਵਿੱਚ ਕੱਲ੍ਹ ਖਿਡਾਰੀ ਪੂਰੇ ਨਹੀਂ ਸੀਗੇ ਤੇ ਸੰਦੀਪ ਹੋਣੀ ਸੀ ਦੋਦੇ ਵਾਲੇ ਤੇ ਰਾਜੂ ਖੋਸਾ ਕੋਟਲਾ, ਪਿਸਟਲ ਭਿੰਡਰ ਹੋਣੀ ਸੀ। ਅੱਜ ਸਾਰੇ ਪਲੇਅਰ ਹੀ ਪੁੱਜ ਰਹੇ ਆ। ਮੋਗਾ ਮੁਕਤਸਰ ਵਾਲੇ ਵੀ ਚੋਟੀ ਦੀ ਟੀਮ ਬਣ ਰਹੀ ਆ। ਸਾਰੀਆਂ ਟੀਮਾਂ ਹੀ ਚੋਟੀ ਦੀਆਂ। ਆਪਾਂ ਤੁਹਾਨੂੰ ਕਰਦੇ ਆ ਕਲੀਅਰ ਕਿਹੜੇ ਕਿਹੜੇ ਖਿਡਾਰੀ ਆਪਾਂ ਨੂੰ ਕਲੀਅਰ ਹੋ ਗਏ ਆ ਵੀ ਕਿਹੜੇ ਕਿਹੜੇ ਖਿਡਾਰੀ ਪਹੁੰਚ ਰਹੇ ਆ ਇਸ ਕਬੱਡੀ ਕੱਪ ਤੇ ਅੱਜ ਹੋਲੇ ਮਹੱਲੇ ਚੈਂਪੀਅਨਸ਼ਿਪ ਤੇ। ਫਾਈਨਲ ਦੇ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ ਤੇ ਸੈਮੀ ਫਾਈਨਲ ਦੇ ਬੈਸਟਾਂ ਨੂੰ ਚਾਰ ਚਾਰ ਬੈਸਟ ਕੱਢੇ ਜਾਣੇ। ਚਾਰ ਮੋਟਰਸਾਈਕਲ ਪਹਿਲੇ ਸੈਮੀ 'ਚ ਦਿੱਤੇ ਜਾਣੇ ਆ, ਚਾਰ ਦੂਜੇ ਸੈਮੀ ਫਾਈਨਲ 'ਚ, ਅੱਠ ਮੋਟਰਸਾਈਕਲ ਕੁੱਲ ਸੈਮੀ ਫਾਈਨਲ ਵਿੱਚ ਦਿੱਤੇ ਜਾਣੇ ਆ। ਚੋਟੀ ਦਾ ਕੰਮ ਹੋਣਾ ਹੈ ਅੱਜ ਆਨੰਦਪੁਰ ਦੀ ਧਰਤੀ ਤੇ।
ਜੋ ਅੱਜ ਅਨੰਦਪੁਰ ਦੀ ਚੈਂਪੀਅਨਸ਼ਿਪ ਤੇ ਆ ਮੈਂ ਪਲੇਅਰ ਆਫ the tournament ਕੱਢਿਆ ਜਾਣਾ, ਉਸ ਨੂੰ ਨੁਕਰੇ ਘੋੜੇ ਨਾਲ ਸਨਮਾਨਿਤ ਕੀਤਾ ਜਾਣਾ ਹੈ। ਕੌਣ ਬਣੂਗਾ ਨੁਕਰੇ ਘੋੜੇ ਦਾ ਜੇਤੂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਪਲੇਅਰ ਤੁਹਾਨੂੰ ਕਰਦੇ ਆ ਕਲੀਅਰ ਟੀਮਾਂ ਵੀ। ਜੇ ਆਪਾਂ ਗੱਲ ਕਰੀਏ, ਅੱਜ ਬਿੱਟੂ ਭੋਲੇ ਵਾਲੀਆ ਹਰਿਆਣੇ ਦੀ ਟੀਮ ਲਿਆ ਰਿਹਾ, ਉਸ ਵਿੱਚ ਸ਼ੀਲੂ ਬਾਹੂ ਅਕਬਰਪੁਰ ਦਾ ਹਲੇ ਪੱਕਾ ਕਲੀਅਰ ਨਹੀਂ ਹੋਇਆ, ਹੋ ਸਕਦਾ ਖੇਡ ਸਕਦਾ। 100 ਚੋਂ 70% ਚਾਂਸ ਆ ਸ਼ੀਲੂ ਬਾਹੂ ਅਕਬਰਪੁਰ ਵੀ ਚੈਂਪੀਅਨਸ਼ਿਪ ਤੇ ਪੁੱਜ ਰਿਹਾ। ਮੋਹਿਤ ਡੀਂਗ, ਸਮਿਤ ਸ਼ਿਵਾ, ਅਮਨ ਦਿਉਰਾ, ਦੀਨੂ ਜਵਾਰਾ, ਬੂਰੀਆ ਸਿਰਸਰ ਤਾਂ ਨਹੀਂ ਖੇਡੇਗਾ, ਪੰਕਜ ਬੇਰੀ ਖੇਡੇਗਾ। ਬੂਰੀਆ ਸਿਰਸਰ ਤਿੰਨ ਬਾਹਰੋਂ ਵਾਲੇ ਕੱਪ ਤੇ, ਸ਼ਾਦੀ ਹੇਰੀ ਦੇ ਕੱਪ ਤੇ ਖੇਡੇਗਾ। ਅੱਜ ਜੋ ਜਲੰਧਰ ਦੀ ਟੀਮ ਬਣ ਗਈ ਚੋਟੀ ਦੀ, ਜਲੰਧਰ ਵਿੱਚ ਖੇਡੇਗਾ ਚਿੱਤਪਾਲ ਚਿੱਟੀ, ਲਵਲੀ ਮਹਿਮਦਵਾਲ ਤਾਂ ਕਪੂਰਥਲੇ ਦੀ ਟੀਮ ਵਿੱਚ ਖੇਡੇਗਾ। ਲਵਲੀ ਮਹਿਮਦਵਾਲ, ਸੌਰੀ, ਇਹ 'ਚ ਗਲਤ ਲਿਖਿਆ ਗਿਆ। ਫਰਿਆਦ ਅਲੀ ਵੀ ਸ਼ਾਇਦ ਹੀ ਖੇਡੇ, ਸ਼ਾਜੀ ਸ਼ਕਰਪੁਰ ਵੀ ਪੱਕਾ ਖੇਡੇਗਾ। ਪਿੰਦੂ ਸੀਚੇਵਾਲ, ਜੱਗੂ ਸੈਦੋਵਾਲ, ਛੋਟਾ ਸੋਹਣ ਚੱਕ ਸਾਬੂ, ਭਲਵਾਨ ਗੱਦੋਵਾਲ, ਚੋਟੀ ਦੀ ਟੀਮ ਜਲੰਧਰ ਦੀ ਵੀ ਪੁੱਜ ਰਹੀ ਅੱਜ ਚੈਂਪੀਅਨਸ਼ਿਪ ਤੇ। ਅੱਜ ਜੋ ਤਰਨਤਾਰਨ ਦੀ ਟੀਮ ਬਣੀ ਹੈ, ਤਰਨਤਾਰਨ ਵਿੱਚ ਅੰਬਾ ਸੁਰ ਸਿੰਘ, ਸੱਤੂ ਖਡੂਰ ਸਾਹਿਬ, ਅਰਸ਼ ਚੋਹਲਾ ਸਾਹਿਬ, ਰਾਜਾ ਪੱਧਰੀ, ਚੱਕੀ ਰਮਦਾਸ, ਅਜੇ ਕਾਹਲਵਾਂ, ਛੋਟਾ ਗੁਰਦਿੱਤ, ਟਾਰਜਨ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਤਰਨਤਾਰਨ ਦੀ ਵੀ ਚੈਂਪੀਅਨਸ਼ਿਪ ਤੇ ਰਾਜੇ ਪੱਧਰੀ ਹੋਣਾਂ ਦੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।